Diwali ਜੀ ਆ ਗਈ ਨੇੜੇ, ਦੇਖਦੇ ਆਂ ਕੀ ਕੀ ਬਣਦਾ।
ਬਾਪੂ, ਪੈਸੇ ਦੇ ਮੈਨੂੰ, Diwali ਆ ਗਈ, ਪੱਚੀ ਹਜ਼ਾਰ ਰੁਪਇਆ, ਪਤਾ ਲੱਗੇ ਪਿੰਡ ਨੂੰ ਕਿ ਗੁਰਵਿੰਦਰ ਦੇ ਮੁੰਡੇ ਨੇ Diwali ਬਣਾਈ ਆ।
ਮੇਰੀ ਪੁੱਤ ਗੱਲ ਸੁਣ, ਇੱਕ ਵਾਰ ਤਾਂ ਮੇਰੇ ਨਾਲ ਜਾ ਕੇ ਖੇਤ 'ਚ ਦੇਖ ਲਾ, ਫਿਰ ਉਹ ਤੋਂ ਬਾਅਦ ਜੇ ਤੇ ਪੈਸੇ ਲੈਣੇ ਹੋਏ ਲੈ ਲਈ।
ਚੱਲ ਬਾਪੂ, ਚੱਲੀਏ। ਰੱਬਾ, ਸਾਡੇ ਤੇ ਵੀ ਕਿਰਪਾ ਕਰ ਦੇ। ਬਾਪੂ, ਅੱਜ ਰੋਟੀ ਵਾਸਤੇ ਦਾਣੇ ਹੋ ਗਏ, ਕੱਲ ਵੀ ਨਹੀਂ ਮਿਲੀ, ਕੱਲ ਵੀ ਭੁੱਖੇ ਰਹੇ ਹਾਂ।
ਬਸ ਪੁੱਤ, ਥੋੜੇ ਜੇ ਹੋਰ ਚੁਗਲਾ, ਅੱਜ ਤਾਂ ਰੱਬ ਆਪਾਂ ਗਰੀਬਾਂ ਨੂੰ ਵੀ ਰੋਟੀ ਦਊਗਾ ਹੀ। ਸਾਰੇ ਲੋਕ ਬੰਬ ਮਚਾਉਣਗੇ, ਆਪਣੇ ਬਸ ਥਾਲੀ 'ਚ ਰੋਟੀ ਪੈ ਜਾਵੇ।
ਠੀਕ ਆ ਬਾਪੂ।
ਦੇਖ ਪੁੱਤ, ਉਹ ਦੇਖ ਲੈ ਪੁੱਤ, ਕਿੰਨਾ ਸੰਘਰਸ਼ ਕਰ ਰਹੇ ਨੇ ਰੋਟੀ ਪਿੱਛੇ। ਵਾਹਿਗੁਰੂ। ਤੂੰ ਬੰਬਾਂ ਕਰਕੇ ਲੜਦਾ ਮੇਰੇ ਨਾਲ, ਆਪਾਂ ਇਹੋ ਜਿਹੇ ਗਰੀਬਾਂ ਦੀ ਮਦਦ ਕਰ ਲਈਏ ਬੰਬ ਮਚਾਉਣ ਨਾਲ।
ਬਾਪੂ, ਮੇਰੇ ਤੋਂ ਗਲਤੀ ਹੋ ਗਈ, ਮੇਰੀਆਂ ਅੱਖਾਂ ਖੁੱਲ ਗਈਆਂ, ਆਪਾਂ ਉਹਨਾਂ ਦੀ ਜਾ ਕੇ ਮਦਦ ਕਰਦੇ ਆਂ।
ਚੱਲ ਪੁੱਤ।